ਕੰਡ ਹੰਬਰ ਤੋਂ ਸਰਪੰਚ ਬੋਲਦਾ ਹੈ ਸਰ ਤੁਹਾਡੇ ਪਿੰਡ ਦੇ ਮੁੰਡੇ ਜੀ ਚੱਕ ਹੋਏ ਬਾਹਰ ਗਏ ਜੀ ਹਾਂ ਗੱਲ ਕੀ ਹੈ ਨੌਜਵਾਨ ਮੁੰਡਾ ਬੜਾ ਸੋਝਵਾਨ ਸੀਗਾ ਤੇ ਤਿੰਨ ਬੱਚੇ ਆਦੇ ਭਲੇ ਥੋੜੀ ਉਮਰ ਹੁਣਾਂ ਦੀ ਰੋਜੀ ਰੋਟੀ ਦੀ ਬਾਹਰ ਲੱਗੇ ਸੀਗੇ ਤੇ ਤਕਰੀਬਨ 5-6 ਮਹੀਨੇ ਹੋਏ ਆ ਉਹਨਾਂ ਨੂੰ ਗਿਆ ਨੂੰ ਹਲੇ ਤੇ ਛੜਕ ਹਫ਼ਤੇ ਦੇ ਵਿੱਚ ਉਹਨਾਂ ਦੇ ਐਕਸੀਡੈਂਟ ਹੋ ਗਿਆ ਤਾਂ ਉੱਤੇ ਮੌਤ ਹੋ ਗਈ ਆ ਸਾਡੀ ਸਰਕਾਰ ਨੂੰ ਇਹ ਅਪੀਲ ਆ ਵੀ ਬੱਚੇ ਨਿਆਣੇ ਬੱਚਿਆਂ ਦੇ ਬਿਲਕੁਲ ਇਨਾਂ ਦੇ ਕੋਈ ਸ਼ਹਾਦਤ ਤਾਂ ਦਿੱਤੀ ਜਾਵੇ ਕੋਈ ਇਹਨਾਂ ਦੀ ਕਿ ਜਿਹੜਾ ਇਹਨਾਂ ਨੂੰ ਕੋਈ ਬੱਚੇ ਨੂੰ ਕੋਈ ਨੌਕਰੀ ਦਿੱਤੀ ਜਾਵੇ ਪੜ੍ਹੇ ਲੈ ਕੇ ਬੱਚੇ ਆ ਤਾਂ ਸਾਡੀ ਇਹ ਹੀ ਅਪੀਲ ਹੈ ਜੀ ਇਹਨਾਂ ਨੂੰ ਸਰਕਾਰ ਨੌਜਵਾਨ ਦੀ ਕਿੰਨੀ ਉਮਰ ਸੀ ਉਮਰ ਇਹ ਵੀ 42 43 ਸਾਲ ਦੀ ਉਮਰ ਸੀਗੀ ਜੀ ਕਿੰਨਾ ਟਾਈਮ ਹੋ ਗਿਆ ਸੀ ਇਹਨਾਂ ਨੂੰ ਤਕਰੀਬਨ ਜੀ 5-6 ਮਹੀਨੇ ਹੋਏ ਸੀ ਗਿਆ ਨੂੰ ਪਰਿਵਾਰ ਦੇ ਵਿੱਚ ਹੋਰ ਕੋਈ ਇਹਨਾਂ ਦੇ ਦੋ ਬੇਟੇ ਆ ਜੀ ਇੱਕ ਬੇਟੀ ਆ ਤੇ ਮਾਤਾਇਆ ਤੇ ਕਰਦੇ ਆ ਉਹਨਾਂ ਦੇ ਪਾਦਰ ਦੀ ਪਹਿਲਾ ਡੈਥ ਹੋ ਗਈ ਸੀ ਵੀ ਤੇ ਕਮਾਈ ਦਾ ਸਾਧਨ ਹੋਰ ਕਿਹੜਾ ਹੀ ਹੈ ਕਮਾਈ ਦਾ ਸਾਧਨ ਉਹਨਾਂ ਦਾ ਕੋਈ ਨਹੀਂ ਹੈਗਾ ਜੀ ਹੁਣ ਉਹਨਾਂ ਦੇ ਸਿਰ ਤੇ ਚੱਲਦਾ ਸੀਗਾ ਉਹੀ ਗਏ ਸੀਗੇ ਤੇ ਬੇਟਾ ਇੱਕ ਗਿਆ ਕੈਨੇਡਾ ਤੇ ਉਹ ਪੜ੍ਹਾਈ ਦੀ ਵੇस्ते ਗਿਆ ਸੀਗਾ ਹੁਣ ਗਿਆ ਉਹ ਵੀ ਹਾਲੇ ਉਹ ਵੀ ਹੰਦੇ ਪੜ੍ਹਦਾ ਹੀ ਆ ਹਾਲੇ ਤੇ ਇਹੀ ਅਸੀਂ ਅਪੀਲ ਕਰਦੇ ਆ ਸਰਕਾਰ ਨੂੰ ਵੀ ਇਹਦਾ ਕੋਈ ਸੋਚਿਆ ਜਾਵੇ ਕੋਈ ਬੱਚਿਆਂ ਨੂੰ ਕੋਈ ਨੌਕਰੀ ਜਾਂ ਕੋਈ ਇਹਨਾਂ ਦੀ ਮਦਦ ਕੀਤੀ ਜਾਵੇ ਪਰਿਵਾਰ ਦੀ ਹਾਲਤ ਵਿੱਚੋਂ ਕਿਹੋ ਜੀ ਹੈ? ਠੀਕ ਠੀਕ ਹੈ ਜੀ ਕੋਈ ਜ਼ਿਆਦਾ ਹੋਣੀ ਹੈਗਾ। ਵਾੜਾ ਮੋਟਾ ਹੀ ਆ ਕੋਈ ਉਹਦੇ ਨਾਲ ਚੱਲ ਤੀ ਸਕਦਾ। ਗਰੀਬ ਹੀ ਆ ਜੀ। ਗਰੀਬ ਪਰਿਵਾਰ ਆ ਜੀ। ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਰਾਜਾ ਕਲੋਂ ਆ ਜੀ। ਅਸੀਂ ਅੱਜ ਪਿੰਡ ਹੰਬੋਲ ਖੜੇ ਆ। ਇੱਥੇ ਪਿੰਡ ਦੇ ਵਿੱਚ ਮੁੰਡੇ ਦੀ ਇੱਕ ਨਾ ਮੌਤ ਹੋ ਗਈ ਮੁੰਡਾ ਬਾਹਰ ਗਿਆ ਸੀਗਾ ਜਿਹਦਾ ਨਾਮ ਪ੍ਰੀਤਮ ਸਿੰਘ ਸੀਗਾ ਤੇ ਇਹ ਪਰਿਵਾਰ ਬਹੁਤ ਸਾਊ ਪਰਿਵਾਰ ਆ। ਤੇ ਬਹੁਤ ਪਿੰਡ ਦੇ ਲੋਕ ਇਹਨਾਂ ਦੀ ਇੱਜ਼ਤ ਕਰਦੇ ਸੀ ਕਿ ਇਹ ਬੰਦਾ ਆਪਣੀ ਜਿਹੜਾ ਪ੍ਰੇਮ ਸਿੰਘ ਦਾ ਮੁੰਡਾ ਪੀਤੀ ਕਮਾਈ ਕਰਨ ਗਿਆ ਸੀ ਆਪਣੇ ਬਾਹਲੇ ਮੁਲਕ 'ਚ ਅਮਰੀਕਾ ਤੇ ਜਦੋਂ ਉੱਥੇ ਗਿਆ ਆਪਣੇ ਇਕਦਾਨਾ ਕੋਲ ਅੱਜ ਸਾਨੂੰ ਪਤਾ ਲੱਗਿਆ ਸਵੇਰੇ ਕਿ ਰਾਤ ਉਹਦਾ ਨਾ ਕਿਸੇ ਟਰਾਲੇ ਨਾਲ ਐਕਸੀਡੈਂਟ ਹੋਇਆ ਤੇ ਉਹਦੀ ਮੌਤ ਹੋ ਗਈ ਦੋ ਤਿੰਨ ਮੁੰਡੇ ਨਾਲ ਉਹਦੇ ਹੋਰ ਸੀਗੇ ਤੇ ਉਹਨਾਂ ਦੀ ਸੱਟਾਂ ਲੱਗੀਆਂ ਪਰ ਬਚ ਗਏ ਉਹ ਤੇ ਉਹੀ ਮੁੰਡਾ ਸੀਗਾ ਕਮਾਈ ਦਾ ਸਾਧਨ ਸੀਗਾ ਘਰ ਦਾ ਤੇ ਉਹ ਮੁੰਦਰੀ ਵਾਲੀ ਡੈਥ ਹੋ ਗਈ ਕਿਤੇ ਤਾਂ ਉਹਨੇ ਚਾਰ ਪੈਸੇ ਕਮਾ ਕੇ ਘਰ ਭੇਜਣੇ ਸੀ ਕਿਤੇ ਅੱਜ ਉਹ ਲਾਸ਼ ਆਣੀ ਉਹਦੀ ਲਾਸ਼ ਵੀ ਨਹੀਂ ਆਣੀ ਹੈ ਕਿ ਲਾਸ਼ ਵਾਸਤੇ ਵੀ ਜੇ ਬੋਡੀ ਮੰਗਾਉਂਦੇ ਆ ਤਾਂ ਕਹਿੰਦੇ ਲੱਖਾਂ ਰੁਪਏ ਲੱਗਦੇ ਆ 20-30 ਲੱਖ ਰੁਪਏ ਲੱਗੇ ਜਾਂਦਾ ਹੁਣ ਗਰੀਬ ਪਰਿਵਾਰਾ ਜਿਹੜਾ 20 ਲੱਖ ਦਊਗਾ 30 ਲੱਖ ਦਊਗਾ ਤੇ ਹੁਣ ਸਮਝ ਆ ਗਿਆ ਸੀ ਤਾਂ ਹੁਣ ਸਾਰੇ ਪਿੰਡ ਵਾਲਿਆਂ ਨੇ ਇਹ ਗੱਲ ਕੀਤੀ ਆ ਵੀ ਗਰੀਬ ਪਰਿਵਾਰ ਹੋਣ ਕਰਕੇ ਬੋਡੀ ਤਾਂ ਲਾਸ਼ ਮੰਗਾ ਨਹੀਂ ਸਕਦੇ ਅਸੀਂ ਤਾਂ ਹੁਣ ਸਰਕਾਰ ਨੂੰ ਬੇਨਤੀ ਕਰ ਸਕਦੇ ਆਂ ਵੀ ਇਹ ਪ੍ਰਵਾਦੀ ਮਾਰੀ ਮੋਟੇ ਸੁਣ ਲੋ ਜੀ ਸੁਣ ਹੁੰਦੀ ਆ ਵੀ ਹੋਰ ਨਹੀਂ ਕੁਛ ਬੱਚਿਆਂ ਨੂੰ ਮਾਪਿਓ ਦਾ ਪਿਓ ਦਾ ਆਪਣਾ ਚਿਹਰਾ ਹੀ ਦਿਖ ਜਿਵੇਂ ਹਨਾ ਚੱਲ ਇਹੀ ਬੜਾ ਸਕੂਨ ਹੁੰਦਾ ਹੈ ਘਰ ਲਈ ਹੈ ਬੱਚੇ ਆ ਛੋਟਾ ਕੁੜੀ ਆ ਮੁੰਡਾ ਆ ਕਾਣਾ ਤੇ ਇਹੀ ਬੇਨਤੀ ਹੈ ਜੀ ਸਾਡੀ ਦਾ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇਹ ਬਾਹਰ ਐਕਸੀਡੈਂਟ ਹੋ ਗਿਆ ਜੀ ਸਾਨੂੰ ਤਾਂ ਹੀ ਫੋਨ ਆਏ ਮੁੰਡਾ ਇਹ ਜਿਹੜਾ ਛੋਟਾ ਮੁੰਡਾ ਆ ਆਪਣੇ ਸਰਕਲ ਦੇ ਮੁੰਡਿਆਂ ਨੂੰ ਹੋਰੋਂ ਜਾਣਦਾ ਹੈ ਉੱਥੋਂ ਗੱਲ ਨਿਕਲੀ ਵੀ ਇਦਾਂ ਕਰਕੇ ਮੁੰਡਾ ਜਿਹੜਾ ਪ੍ਰੀਤਮ ਉਹਦਾ ਐਕਸੀਡੈਂਟ ਹੋ ਗਿਆ ਉੱਥੋਂ ਵੀ ਹੌਲੀ ਹੌਲੀ ਗੱਲ ਸਾਰੇ ਪਾਸੇ ਫੈਲ ਗਈ ਤੇ ਮੁੰਡੇ ਦੀ ਵਧੀਆ ਬਣੀ ਹੋਸੀ ਇਲਾਕੇ ਚ ਮੁੰਡਾ ਕੰਮ ਕਰਦਾ ਲੱਕੜ ਦਾ ਕੰਮ ਕਰਦਾ ਸੀਗਾ ਪਰਾਣਾ ਕੰਮ ਕਰਦਾ ਸੀਗਾ ਮਿਹਨਤੀ ਸੀ ਮੁੰਡਾ ਜੀ ਬਹੁਤ ਸੁਭਾਅ ਵੀ ਮੁੰਡਾ ਬਹੁਤ ਵਧੀਆ ਦੀ ਤਾਈ